ਪੁੱਤਰ, ਹੌਸਲਾ ਕਰੋ ਜੀ।
ਚਾਚੇ ਦਾ ਮੁੰਡਾ ਸੀਗੇ ਲੱਖਾ ਸਿੰਘ ਵਾਲਾ, ਤਾਰ ਤੋਂ ਆਂਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਕਾਰਡ ਵੰਡਣ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ, ਤੇ ਰਸਤੇ 'ਚ ਲਾਲਚੀਆਂ, ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵੱਜਣ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ।
ਮੁੰਡਾ ਰੀਲਾਂ ਰੂਲਾਂ ਵੇਂਹਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿਹਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ। ਮੋਬਾਈਲ ਚਲਾ ਚਲਾ ਰਿਹਾ ਸੀ, ਅਸੀਂ ਆ ਕੇ ਉਹਦੀ ਬਲੂਟੁੱਥ ਬੰਦ ਕੀਤਾ।
ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਉਹਨੂੰ ਕੋਈ ਨਾ ਕੋਈ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਮਾੜਾ ਮੋਟਾ ਇਲਮ ਹੋ ਜਾਂਦਾ ਹੈ ਜੀ। ਉਹ ਗਲਤੀ ਤਾਂ ਕੀਤੀ ਟਰੈਕਟਰ ਟਰਾਲੀ।
ਇੱਕ ਪਰਿਵਾਰ ਦੇ ਵਿੱਚ ਜਿੱਥੇ ਵਿਆਹ ਦੀ ਖੁਸ਼ੀ ਦਾ ਮਾਹੌਲ ਸੀ, ਉਸ ਵੇਲੇ ਮਾਤਮ ਦੇ ਵਿੱਚ ਬਦਲ ਗਿਆ ਜਦ ਮਾਂ ਪੁੱਤ ਦੀ ਮੌਤ ਹੋ ਗਈ। ਘਰ ਦੇ ਵਿੱਚ ਵੱਡੇ ਪੁੱਤ ਦਾ ਵਿਆਹ ਰੱਖਿਆ ਹੋਇਆ ਸੀ, ਰਿਸ਼ਤੇਦਾਰੀ ਦੇ ਵਿੱਚ ਕਾਰਡ ਵੰਡਣ ਦੇ ਲਈ ਜਾ ਰਹੇ ਸੀ। ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਇੱਕ ਸੜਕ ਤੇ ਖਰਾਬ ਖੜੀ ਟਰਾਲੀ ਦੇ ਵਿੱਚ ਪਿੱਛੋਂ ਦੀ ਜਾ ਕੇ ਮੋਟਰਸਾਈਕਲ ਵੱਜਿਆ ਤੇ ਮਾਂ ਪੁੱਤ ਦੀ ਮੌਤ ਹੋ ਗਈ ਹੈ।
ਪੁੱਤਰ, ਹੌਸਲਾ ਕਰੋ ਜੀ।
ਕੀ ਕਰਕੇ ਆਈ ਏ? ਏ ਰੱਬਾ।
ਮ੍ਰਿਤਕ ਮਾਂ ਪੁੱਤ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਘਰ ਦੇ ਵਿੱਚ ਵੱਡੇ ਭਰਾ ਦਾ ਵਿਆਹ ਰੱਖਿਆ ਹੋਇਆ ਸੀ, ਕਾਰਡ ਦੇਣ ਦੇ ਲਈ ਰਿਸ਼ਤੇਦਾਰੀ 'ਚ ਜਾ ਰਹੇ ਸੀ ਤੇ ਇਸੇ ਦੌਰਾਨ ਦੋਵਾਂ ਦੀ ਮੌਤ ਹੋ ਗਈ ਹੈ। ਪਰਿਵਾਰ ਦਾ ਰੋ ਰੋ ਕੇ ਵੀ ਬੁਰਾ ਹਾਲ ਹੈ।
ਤੇ ਕਿੱਥੋਂ ਆ ਰਹੇ ਸੀ, ਕਿਸ ਤਰ੍ਹਾਂ ਵਾਪਰਿਆ?
ਮੇਰੇ ਚਾਚੇ ਦਾ ਮੁੰਡਾ ਸੀਗੇ ਲੱਖਾ ਸਿੰਘ ਵਾਲਾ, ਤਾਰ ਤੋਂ ਆਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਇਹ ਜਿੰਨਾ ਡੈਥ ਹੋਈ ਹੈ, ਆਪਸ ਵਿੱਚ ਕੀ ਰਿਸ਼ਤਾ ਸੀ ਉਹਨਾਂ ਦਾ?
ਮੇਰੇ ਚਾਚੇ ਦਾ ਮੁੰਡਾ ਸੀਗਾ ਤੇ ਚਾਚੀ ਸੀਗੀ।
ਇਹ ਵੀਰ ਲੱਖੇ ਵਾਲੇ ਤੋਂ ਆ ਰਿਹਾ ਸੀ ਕਿ ਜੋ ਆਪਣੇ ਵਿਆਹ ਦੇ ਕਾਰਡ ਵੰਡਣ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ, ਤੇ ਰਸਤੇ 'ਚ ਲਾਲਚੀਆਂ, ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵੱਜਣ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ। ਹਾਂਜੀ।
ਕਿਸ ਕਿਸ ਦੀ ਮੌਤ ਹੋਈ ਹੈ?
ਇਹ ਵੀਰੇ ਦੋ, ਇੱਕ ਮੁੰਡਾ ਇਹਨਾਂ ਦੀ ਇੱਕ ਮਾਤਾ ਨਾਲ ਲੱਗੀ ਸੀ, ਦੋਨੋਂ ਹੀ ਮੌਤ ਪੂਰੇ ਹੋ ਗਏ।
ਆਪਸ ਵਿੱਚ
ਮੁੰਡਾ ਤਾਂ ਮੌਕੇ ਤੇ ਹੀ ਮੁੱਕ ਗਿਆ ਸੀ ਤੇ ਉਹਨਾਂ ਦੀ ਮਾਤਾ ਨੂੰ ਹਸਪੀਟਲ ਲੈ ਗਿਆ ਸੀ, ਉਹਨਾਂ ਦੀ ਵੀ ਡੈਥ ਹੋ ਚੁੱਕੀ ਹੈ। ਠੀਕ।
ਇਸ ਮੌਕੇ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਨੇ ਦੱਸਿਆ ਕਿ ਨੌਜਵਾਨ ਮੋਟਰਸਾਈਕਲ ਜ਼ਿਆਦਾ ਤੇਜ਼ ਚਲਾ ਰਿਹਾ ਸੀ ਤੇ ਉਹ ਰੀਲਾਂ ਵੇਖਦਾ ਜਾ ਰਿਹਾ ਸੀ, ਇਸੇ ਦੌਰਾਨ ਇਹ ਵੱਡਾ ਹਾਦਸਾ ਵਾਪਰਿਆ ਹੈ।
ਕਿਸ ਤਰ੍ਹਾਂ ਵਾਪਰਿਆ ਜੀ, ਕਾਹਦਾ ਕਰ ਵਾਪਰਿਆ ਜੀ?
ਹਾਦਸਾ ਵਾਕਿਆ ਮਾਂ ਪੁੱਤ ਨਾਲ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਲਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ। ਸਿਰ 'ਤੇ ਸੱਟ ਲੱਗੀ।
ਕਿ ਮੋਬਾਈਲ ਹੀ ਕਾਰਨ ਬਣਿਆ ਇਸ ਹਾਦਸੇ ਦਾ ਜੀ?
ਹਾਂ, ਮੇਨ ਆਪਾਂ ਮੋਬਾਈਲ ਹੀ ਕਹਿ ਸਕਦੇ ਹਾਂ, ਕੰਨਾਂ 'ਚ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਚਲਾ ਚਲਾ ਰਿਹਾ ਸੀ। ਅਸੀਂ ਆ ਕੇ ਉਹਦੀ ਬਲੂਟੁੱਥ ਬੰਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ, ਫੋਨ ਜਦੋਂ ਅਸੀਂ ਚੱਕਿਆ।
ਉਧਰ ਮੌਕੇ ਤੇ ਪਹੁੰਚੇ ਵਿਧਾਇਕ ਫੌਜਾ ਸਿੰਘ ਸਰਾਰੀ ਦੇ ਵੱਲੋਂ ਇਸ ਘਟਨਾ ਤੋਂ ਬਾਅਦ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ ਤੇ ਮ੍ਰਿਤਕ ਦੇ ਪਰਿਵਾਰ ਦੀ ਬਣਦੀ ਸਹਾਇਤਾ ਦੇਣ ਦੀ ਗੱਲ ਵੀ ਆਖੀ ਗਈ ਹੈ।
ਕੀ ਜਾਵੇ, ਜਿਹੜਾ ਘਟਨਾ ਵਾਪਰੀ ਹੈ, ਪੁਲਿਸ ਨੂੰ ਬੁਲਾਇਆ, ਆਉਂਦੇ ਆ ਤੁਰੰਤ ਦੇਖਦੇ ਆ, ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਜਿਹੜੀ ਕੋਈ ਸਰਕਾਰੀ ਮਦਦ ਉਹ ਤਾਂ ਹੋਣੀ ਹੋਣੀ ਹੈ। ਪਰ ਹੈ ਬੜੀ, ਜਿਸ ਤਰ੍ਹਾਂ ਨੌਜਵਾਨ ਬੱਚਾ ਦੇਖਿਆ, ਦੇਖ ਕੇ ਮਾਨਸਿਕ ਪੀੜਾ ਵੀ ਹੋਈ ਹੈ। ਜਾਣਾ ਵਿਆਹ ਤੇ ਸੀ ਤੇ ਮਾਤਮ ਚ ਛਾ ਗਿਆ ਸਾਰਾ ਕੁਝ।
ਇਹਦੇ ਵੱਡੇ ਭਾਈ ਦਾ ਵਿਆਹ ਸੀ, ਕਾਰਡ ਦੇਣ ਜਾ ਰਹੇ। ਇੱਕ ਦੇਖੋ ਜੀ, ਇਹ ਟਰਾਲੀ ਖਰਾਬ ਖੜੀ ਹੈਗੀ ਸੀ। ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ, ਕੋਈ ਪਿੱਛੇ ਕੋਈ ਚੀਜ਼ ਰੱਖ ਦਿੱਤੀ ਜਾਵੇ?
ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਇਹਨੂੰ ਕੋਈ ਨਾ ਕੋਈ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਬੜਾ ਮੋਟਾ ਇਲਮ ਹੋ ਜਾਂਦਾ ਹੈ ਜੀ। ਉਹ ਗਲਤੀ ਤਾਂ ਕੀਤੀ ਹੈ ਟਰੈਕਟਰ
ਮੰਤਰੀ ਸਾਹਿਬ, ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ, ਕੋਈ ਨਾ ਕੋਈ ਕੀਮਤੀ ਜਾਨਾਂ ਜਾ ਰਹੀਆਂ ਨੇ।
ਕੀ ਰੋਡ ਸੰਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਦੋਂ ਤਿਆਰ ਹੋ?
ਹਾਂ ਬਿਲਕੁਲ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ, ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਸੜਕ ਤੇ।
ਜੀ ਜੀ
ਇਹ ਫੋਰ ਲੇਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ, ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ, ਇੱਕ ਪਾਸੇ ਆਉਣ ਵਾਲੇ।
ਜੀ ਜੀ
ਹੁਣ ਇਹ ਜਿਸ ਤਰ੍ਹਾਂ ਖੜ ਗਏ ਤਾਂ ਅੱਧੀ ਸੜਕ ਤਾਂ ਟਰਾਲੀ ਨੇ ਰੋਕ ਲਈ ਸੀ, ਤਾਂ ਫਿਰ ਇਹ ਸੁਭਾਇਕੀ ਸੀ ਕਿ ਉਹ ਜਿਹੜੇ ਪਿੱਛੋਂ ਆ ਰਹੇ ਸੀ, ਅੱਗੋਂ ਕੋਈ ਆ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਹੋਰ ਕੋਈ ਹੱਲ ਨਹੀਂ ਹੋਇਆ।
ਬਿਲਕੁਲ ਜੀ।
ਤੇ ਬ੍ਰੇਕ, ਮੋਟਰਸਾਈਕਲ ਦੀਆਂ ਬ੍ਰੇਕਾਂ ਕੋਈ ਇੰਨੀਆਂ ਵੱਡੀਆਂ, ਆਹ ਜਿਹੜੇ ਨਾਰਮਲ ਬ੍ਰੇਕ ਨੇ ਇਹਨਾਂ ਦੀ ਕਿੰਨੀ ਕੁ ਹੁੰਦੀ ਹੈ।
ਐਮਐਲਏ ਸਾਹਿਬ, ਮਾਲੀ ਸਹਾਇਤਾ ਕੀਤੀ ਜਾਊਗੀ ਸਰਕਾਰ ਵੱਲੋਂ ਇਹਨਾਂ ਦੀ?
ਬਿਲਕੁਲ ਜੀ, ਕੀਤੀ ਜਾਏਗੀ ਜੀ। ਬੰਦਾ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਬੰਦਾ ਤਾਂ ਮੁੜਦਾ ਨਹੀਂ ਜਿਹੜਾ ਚਲਿਆ ਜਾਂਦਾ।
ਬਿਲਕੁਲ।
ਸਰਕਾਰ ਵੱਲੋਂ ਐਕਸੀਡੈਂਟਲ ਕੇਸਾਂ ਦੇ ਵਿੱਚ ਜਿਹੜੀ ਹੈ, ਜੇ ਅਗਰ ਕਲੇਮ ਹੁੰਦਾ, ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਫਿਰ ਉਹ ਸਰਕਾਰੀ ਪੱਧਰ ਤੇ ਮਦਦ ਕੀਤੀ ਜਾਂਦੀ।
ਦੱਸਦੇ ਕਿ ਵੱਡੇ ਭਰਾ ਦਾ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ ਤੇ ਵਿਆਹ ਦੀਆਂ ਖੁਸ਼ੀਆਂ ਹੁਣ ਮਾਤਮ ਦੇ ਵਿੱਚ ਬਦਲ ਗਈਆਂ ਨੇ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਉਧਰ ਵਿਧਾਇਕ ਦੇ ਵੱਲੋਂ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਦੇ ਵੱਲੋਂ ਇਹ ਸੜਕ ਕੰਢੇ ਟਰਾਲੀ ਖੜਾਈ ਗਈ ਸੀ, ਉਸ ਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.
ਚਾਚੇ ਦਾ ਮੁੰਡਾ ਸੀਗੇ ਲੱਖਾ ਸਿੰਘ ਵਾਲਾ, ਤਾਰ ਤੋਂ ਆਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਦੇ ਕਾਰਡ ਵੰਡਣ ਜਾ ਰਿਹਾ ਸੀ ਆਪਣੇ ਰਿਸ਼ਤੇਦਾਰਾਂ ਤੇ, ਤੇ ਰਸਤੇ 'ਚ ਲਾਲਚੀਆਂ, ਪਿੰਡ ਲਾਲਚੀਆਂ ਕੋਲ ਇੱਕ ਟਰਾਲੀ ਦੇ ਵਿੱਚ ਵੱਜਣ ਕਾਰਨ ਇਹਨਾਂ ਦੀ ਮੌਤ ਹੋ ਗਈ ਹੈ।
ਮੁੰਡਾ ਰੀਲਾਂ ਰੂਲਾਂ ਵੇਂਹਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿੰਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ। ਮੋਬਾਈਲ ਚਲਾ ਚਲਾ ਰਿਹਾ ਸੀ, ਅਸੀਂ ਆ ਕੇ ਉਹਦੀ ਬਲੂਟੁੱਥ ਬੰਦ ਕੀਤਾ।